ਲਓ ਜੀ, ਚੈੱਕ ਕਰੋ, ਸਾਡੇ ਹਰੇਕ ਸੈਟਰਡੇ ਸੰਡੇ ਨੂੰ ਉਰੇ ਮੈਚ ਹੁੰਦੇ ਨੇ, ਕਦੇ ਕਿਹੜੇ ਪਿੰਡ ਦਾ ਕਿਹੜੇ ਪਿੰਡ ਨਾਲ, ਇੱਦਾਂ ਹੀ ਛੋਟੇ ਬੱਚਿਆਂ ਦੇ ਸਪੈਸ਼ਲੀ ਉਹ। ਤੇ ਜਿਹੜੇ ਸਾਡੇ ਇੰਡੀਆ ਵਾਲੇ ਸਰਪੰਚ ਨੇ, ਪਹਿਲੇ ਨੰਬਰ ਤੇ ਤਾਂ ਲਿਆਉਂਦੇ ਨਹੀਂ ਸਮਾਨ ਖੇਡਣ ਵਾਲਾ। ਜੇ ਕੋਈ ਗਰਾਊਂਡ ਗਰੂੰਡ ਮਿਲ ਜੇ ਤਾਂ ਸਾਲੇ ਆਪੇ ਖਾ ਖੂ ਜਾਂਦੇ ਨੇ, ਜਵਾਕਾਂ ਜਵੂਕਾਂ ਨੂੰ ਘਰੀਂ ਵੰਡ ਵੁੰਡ ਦਿੰਦੇ ਨੇ। ਤੇ ਬਾਕੀ ਜਿਹੜਾ ਰਹਿ ਜਾਂਦਾ ਬਾਕੀ ਸਮਾਨ, ਲੋਕ ਚੋਰੀ ਵਾਲੇ ਨਸ਼ੇ ਪੱਤੇ ਵਾਲੇ ਨਹੀਂ ਛੱਡਦੇ। ਇੱਥੇ ਦੇਖੋ, ਸਾਰੀਆਂ ਚੀਜ਼ਾਂ ਇੱਦਾਂ ਹੀ ਪਈਆਂ ਰਹਿੰਦੀਆਂ ਨੇ। ਖੇਡ ਰਹੇ ਨੇ। ਉੱਧਰੋਂ ਦੇਖੋ, ਮੇਲਾ ਭਰਿਆ ਪਿਆ। ਇਹ ਜਿਹੜੀ ਚੀਜ਼ ਆ, ਇਹ ਹਰੇਕ ਵੀਕਐਂਡ ਤੇ ਇੱਦਾਂ ਹੀ ਹੁੰਦੀ ਆ। ਮੌਸਮ ਤੁਸੀਂ ਦੇਖ ਹੀ ਸਕਦੇ ਹੋ ਉਰੇ ਪੂਰੇ ਟੌਪ ਦਾ। ਤਾਹੀ ਤਾਂ ਕਹਿੰਦੇ ਵੀ ਸਾਡੇ ਦੇਸ਼ ਨੇ ਕਿੱਥੇ ਤਰੱਕੀ ਕਰਨੀ ਹੈ, ਜਿੱਥੇ ਪਹਿਲਾਂ ਸਾਡੇ ਮੈਂਬਰ ਸਰਪੰਚ ਨਹੀਂ ਗਰਾਂਟਾਂ ਛੱਡਦੇ, ਉਹ ਖਾ ਖੂ ਜਾਂਦੇ ਨੇ। ਜਿਹੜਾ ਮਾੜਾ ਮੋਟਾ ਬਚਦਾ ਹੈ, ਤਾਂ ਗੌਰਮੈਂਟਾਂ ਨਹੀਂ ਕੁਛ ਦਿੰਦੀਆਂ ਹੈਗੀਆਂ। ਜੇ ਉਹ ਤੋਂ ਵੀ ਕੁਝ ਬਚਦਾ, ਫਿਰ ਨਸ਼ੇ ਪੱਤੇ ਵਾਲੇ ਚੋਰ ਨਹੀਂ ਛੱਡਦੇ ਹੈਗੇ, ਉਹ ਚੱਕ ਦਿੰਦੇ ਨੇ ਸਮਾਨ ਨੂੰ। ਤੇ ਤਾਂ ਹੀ ਅਸੀਂ ਤਰੱਕੀ ਨਹੀਂ ਕਰਦੇ। ਫਿਰ ਕਹਿੰਦੇ ਨੇ ਨਸ਼ੇ ਤੋਂ ਬਚਾਓ ਜੀ ਜਵਾਕਾਂ ਨੂੰ, ਬਚਣਗੇ ਕਿੱਥੋਂ, ਜਦੋਂ ਕੁਝ ਖੇਡਣ ਨੂੰ ਨਾ ਉਹਨਾਂ ਨੂੰ ਗਰਾਊਂਡ ਨੇ, ਨਾ ਕੋਈ ਚੱਜ ਦੀ ਫੈਸਿਲਿਟੀ ਹੈ, ਕੱਖ ਨਹੀਂ ਹੈਗਾ। ਤੇ ਆਹ ਦੇਖੋ, ਉਰੇ ਸਾਰਾ ਕੁਝ ਬੱਚਿਆਂ ਨੂੰ ਪੂਰਾ ਪ੍ਰਬੰਧ ਆ ਹਰ ਇੱਕ ਚੀਜ਼ ਦਾ, ਬਸ ਬੱਚੇ ਖੇਡਣ ਵਾਲੇ ਚਾਹੀਦੇ ਨੇ। ਹਰ ਇੱਕ ਦਾ ਬੱਚਾ ਉਰੇ ਛੋਟਾ ਵੱਡਾ ਫ੍ਰੀ ਖੇਡਦਾ ਹੈ। ਜੇ ਤੁਸੀਂ ਆਪਦੀ ਪ੍ਰਾਈਵੇਟ ਟ੍ਰੇਨਿੰਗ ਦੇਣੀ ਆ, ਉਹਦੇ ਪੈਸੇ ਅਲੱਗ ਤੋਂ ਦੇਣੇ ਆ ਤੁਸੀਂ ਨੇ, ਪਰ ਉੱਦਾਂ ਦੇਖੋ ਨਜ਼ਾਰਾ, ਬੱਚਿਆਂ 'ਚ ਇੰਟਰਸਟ ਵੀ ਬਣਿਆ ਰਹਿੰਦਾ। ਬਾਕੀ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ।